ਜਦੋਂ ਸਰਦੀਆਂ ਆਉਣੀਆਂ ਨੇ, ਆਪਾਂ ਨੇ ਪੱਲੀਆਂ ਲਾਉਣ ਦੀ ਗੱਲ ਕੀਤੀ ਹੈ ਨਾ, ਜਿਵੇਂ ਆਪਾਂ ਨੇ ਪੱਲੀ ਲਾਈ ਹੋਈ ਹੈ, ਮੰਨ ਲਓ ਸਾਹਮਣੇ ਆਹ ਸ਼ੈੱਡ ਦੇ ਆਪਾਂ ਅੰਦਰ ਬੈਠੇ ਹਾਂ, ਬਾਹਰ ਆਪਾਂ ਨੇ ਪੱਲੀ ਲਾਤੀ। ਕਦੇ ਵੀ ਪੱਲੀ ਐ ਉੱਪਰ ਛੱਤ ਦੇ ਨਾਲ ਨਹੀਂ ਲਾਉਣੀ, ਇੱਕ ਫੁੱਟ ਥੱਲੇ ਪੱਲੀ ਬੰਨਣੀ। ਜਿਹੜੀ ਅੰਦਰ ਹਵਾ ਗਰਮੈਸ਼ ਹੁੰਦੀ ਹੈ ਉਹ ਬਾਹਰ ਜਾਊਗੀ, ਗਰਮ ਹਵਾ ਹੈਵੀ ਹੋ ਕੇ ਬਾਹਰ ਜਾਊਗੀ। ਜੇ ਸਾਰਾ ਬੰਦ ਹੋਊਗਾ ਤਾਂ ਆਪਣੇ ਸ਼ੈੱਡ ਦੇ ਵਿੱਚ ਇੱਕ ਗੈਸ ਹੁੰਦੀ ਹੈ, ਉਹਨੂੰ ਕਹਿੰਦੇ ਅਮੋਨੀਆ। ਬਹੁਤ ਖਤਰਨਾਕ ਹੈ ਗੈਸ ਹੈ, ਤੁਹਾਡੇ ਲਈ ਵੀ, ਤੁਹਾਡੇ ਜਾਨਵਰਾਂ ਲਈ ਵੀ। ਠੀਕ ਹੈ ਬਾਈ, ਮੈਂ ਕਿੱਥੇ ਸੀਗਾ? ਜਦੋਂ ਸਰਦੀਆਂ ਆਉਣੀਆਂ ਨੇ, ਆਪਾਂ ਨੇ ਪੱਲੀਆਂ ਲਾਉਣ ਦੀ ਗੱਲ ਕੀਤੀ ਹੈ ਨਾ, ਜਿਵੇਂ ਆਪਾਂ ਨੇ ਪੱਲੀ ਲਾਈ ਹੋਈ ਹੈ, ਮੰਨ ਲਓ ਸਾਹਮਣੇ ਆਹ ਸ਼ੈੱਡ ਦੇ ਆਪਾਂ ਅੰਦਰ ਬੈਠੇ ਹਾਂ, ਬਾਹਰ ਆਪਾਂ ਨੇ ਪੱਲੀ ਲਾਤੀ। ਕਦੇ ਵੀ ਪੱਲੀ ਐ ਉੱਪਰ ਛੱਤ ਦੇ ਨਾਲ ਨਹੀਂ ਲਾਉਣੀ, ਇੱਕ ਫੁੱਟ ਥੱਲੇ ਪੱਲੀ ਬੰਨਣੀ। ਜਿਹੜੀ ਅੰਦਰ ਹਵਾ ਗਰਮੈਸ਼ ਹੁੰਦੀ ਹੈ ਉਹ ਬਾਹਰ ਜਾਊਗੀ, ਗਰਮ ਹਵਾ ਹੈਵੀ ਹੋ ਕੇ ਬਾਹਰ ਜਾਊਗੀ। ਉਹਨਾਂ ਹਲਕੀ ਹੋ ਕੇ ਨਾ, ਗਰਮ ਹਵਾ ਜਦੋਂ ਹਲਕੀ ਹੋਊਗੀ ਉੱਪਰ ਉੱਠਦੀ ਹੈ, ਉਹ ਬਾਹਰ ਨਿਕਲ ਜਾਂਦੀ ਹੈ। ਜੇ ਸਾਰਾ ਬੰਦ ਹੋਊਗਾ ਤਾਂ ਆਪਣੇ ਸ਼ੈੱਡ ਦੇ ਵਿੱਚ ਇੱਕ ਗੈਸ ਹੁੰਦੀ ਹੈ, ਉਹਨੂੰ ਕਹਿੰਦੇ ਅਮੋਨੀਆ। ਬਹੁਤ ਖਤਰਨਾਕ ਹੈ ਗੈਸ ਹੈ, ਤੁਹਾਡੇ ਲਈ ਵੀ, ਤੁਹਾਡੇ ਜਾਨਵਰਾਂ ਲਈ ਵੀ। ਤੁਸੀਂ ਤਾਂ ਸ਼ੈੱਡ 'ਚ ਕਦੇ-ਕਦੇ ਜਾਣਾ, ਜਾਨਵਰਾਂ ਨੇ ਚੌਵੀ ਘੰਟੇ ਰਹਿਣਾ, ਉਹ ਸਾਰਾ ਦਿਨ ਅਮੋਨੀਆ ਸੁੰਘਣੀ ਹੈ, ਉਹ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ। ਜਦੋਂ ਬੱਕਰੀਆਂ ਦੇ ਮੀਂਗਣ ਤੇ ਪਾਣੀ ਪੈਂਦਾ ਹੈ ਤੇ ਉੱਤੇ ਪਿਸ਼ਾਬ ਕਰਦੀਆਂ ਨੇ, ਅਮੋਨੀਆ ਗੈਸ ਬਣਦੀ ਹੈ, ਬਹੁਤ ਤਿੱਖੀ ਸਮੈਲ ਹੁੰਦੀ ਹੈ, ਬਹੁਤ ਹੀ ਖਤਰਨਾਕ ਹੈ, ਸਿੱਧਾ ਦਿਮਾਗ ਤੇ ਅਸਰ ਕਰਦੀ ਹੈ। ਉਹਨੂੰ ਅਵੋਇਡ ਕਰਨ ਲਈ ਜਦੋਂ ਆਪਾਂ ਨੇ ਪੱਲੀਆਂ ਲਾਉਣੀਆਂ ਸਰਦੀਆਂ 'ਚ, ਉੱਤੇ ਫੁੱਟ ਫੁੱਟ ਜਗ੍ਹਾ ਛੱਡ ਦੇਣੀ ਚਾਰੇ ਪਾਸੇ, ਤਾਂ ਕਿ ਹਵਾ ਬਾਹਰ ਨਿਕਲਦੀ ਰਹੇ, ਸਰਕੂਲੇਸ਼ਨ ਹੁੰਦੀ ਰਹੇ। ਠੀਕ ਹੈ ਬਾਈ, ਕਲੀਅਰ ਹੈ ਗੱਲ? ਓਕੇ। ਹੋਰ ਸ਼ੈੱਡ ਬਾਰੇ ਛੱਤ ਦਾ ਹੋ ਗਿਆ। ਇੱਕ ਚੀਜ਼ ਦਾ ਖਿਆਲ ਰੱਖਿਓ, ਜਦੋਂ ਸ਼ੈੱਡ ਬਣਾਉਣਾ ਹੈ, ਜਿਹੜਾ ਪੱਛਮ ਹੈ, ਪੱਛਮ ਨਹੀਂ, ਪੱਛੋਂ ਦੀ ਹਵਾ ਜਿਹੜੀ ਚੱਲਦੀ ਹੈ ਆਪਣੀ, ਉੱਤਰ ਵੈਸਟ, ਵੈਸਟ ਜਿੱਥੇ ਸੂਰਜ ਛਿਪਦਾ, ਉਹ ਜਗ੍ਹਾ ਤੁਸੀਂ ਸਾਰੀ ਦੀ ਸਾਰੀ ਸੋਲਿਡ ਕਵਰ ਕਰ ਦੇਣਾ। ਚਾਹੇ ਜਾਲ ਲਾ ਕੇ ਉੱਥੇ ਪੱਲੀਆਂ ਬੰਨ੍ਹ ਦਿਓ, ਚਾਹੇ ਉੱਥੇ ਫੱਟੀਆਂ ਲਾ ਦਿਓ, ਜਾਂ ਕੁਛ ਮਰਜ਼ੀ ਕਰ ਲਓ, ਪੱਛੇ ਨੂੰ ਜਿਹੜਾ ਤੁਸੀਂ ਛੁਪਦਾ ਹੈਗਾ ਉਹਨੂੰ ਤੁਸੀਂ ਬੰਦ ਰੱਖਣਾ। ਉਹ ਜਿਹੜੀ ਹਵਾ ਪੱਛੋਂ ਦੀ ਹਵਾ ਕਹਿੰਦੇ ਆ, ਉਹ ਬੱਕਰੀਆਂ ਲਈ ਮਾਰੂ ਹੁੰਦੀ ਹੈ, ਬਾਹਲੀ ਲਾਈਕ ਨਹੀਂ ਕਰਦੇ ਜਾਨਵਰ, ਉਹ ਨਾ ਪਵੇ ਚੰਗੀ ਗੱਲ ਹੈ। ਉਹ ਪਾਸਾ ਤੁਸੀਂ ਬੰਦ ਕਰ ਦਿਓ, ਗਰਮੀਆਂ ਸਰਦੀਆਂ ਨੂੰ ਬੰਦ ਹੀ ਰੱਖੋ। ਨਾ ਉਧਰੋਂ ਗਰਮ ਹਵਾ ਚੰਗੀ ਹੈ, ਨਾ ਠੰਡੀ ਹਵਾ ਚੰਗੀ ਹੈ ਉਹਨਾਂ ਵਾਸਤੇ। ਠੀਕ ਹੈ ਜੀ, ਉਹਨੂੰ ਬੰਦ ਕਰ ਦਿਓ ਪੱਕਾ, ਪਰਮਾਨੈਂਟ ਹੀ ਬੰਦ ਰੱਖੋ, ਕੋਈ ਦਿੱਕਤ ਨਹੀਂ ਹੈ। ਨਾ ਉਧਰ ਖਿੜਕੀ ਰੱਖਣੀ, ਨਾ ਕੁਛ ਹੋਰ ਰੱਖਣਾ।
ਲੰਬਾਈ ਤਾਂ ਹੋ ਹੀ ਨਹੀਂ ਸਕਦੀ ਉਧਰ, ਚੌੜਾਈ ਹੀ ਹੋਣੀ ਹੈ। ਜਦੋਂ ਆਪਾਂ ਨੇ ਈਸਟ ਤੋਂ ਵੈਸਟ ਨੂੰ ਬਣਾਉਣਾ ਹੈ, ਚੜ੍ਹਦੇ ਤੋਂ ਛਿਪਦੇ ਵੱਲ ਨੂੰ ਬਣਾਉਣਾ ਹੈ, ਤਾਂ ਚੌੜਾਈ ਹੀ ਆਊਗੀ ਉਧਰ, ਚੌੜਾਈ ਆਊਗੀ, ਚੌੜਾਈ ਤੁਸੀਂ ਬੰਦ ਕਰ ਦਿਓ। ਜੇ ਆਪਾਂ ਸਾਰੀ ਲੰਬਾਈ ਬੰਦ ਕਰਤੀ, ਅੰਦਰ ਰੋਸ਼ਨੀ ਨਹੀਂ ਜਾਣੀ। ਠੀਕ ਹੈ ਜੀ। ਛੋਟੀ ਕੰਧ ਜਿਹੜੀ ਆਹ ਵਾਲੀ, ਇਹ ਬੰਦ ਕਰ। ਹੁਣ ਆਪਣੀ ਛੱਤ ਪਾ ਲਈ ਚਾਰ ਫੁੱਟ ਦੀ, ਆਪਾਂ ਨੇ ਕਵਰ ਕਰਤਾ ਵੀ ਸਿੱਧੀ ਸਿੱਧੀ ਹਵਾ ਨਾ ਪਵੇ, ਤੇ ਆਪਾਂ ਉੱਤੇ ਜਾਲ ਪਾ ਕੇ ਆਪਣਾ ਸ਼ੈੱਡ ਤਿਆਰ ਹੋ ਗਿਆ ਤਕਰੀਬਨ। ਹੁਣ ਆਪਾਂ ਦਰਵਾਜ਼ੇ ਖਿੜਕੀ ਰੱਖਣ ਦਾ ਲੋੜ ਨਹੀਂ ਹੈਗੀ, ਕਿਉਂਕਿ ਚਾਰੇ ਪਾਸੇ ਜਾਲ ਲੱਗਿਆ ਹੋਇਆ, ਖਿੜਕੀਆਂ ਦਾ ਖਰਚਾ ਤੁਹਾਡਾ ਬਚ ਗਿਆ। ਦਰਵਾਜ਼ੇ ਰੱਖਣੇ ਨੇ, ਉਹਦੇ ਬਾਰੇ ਮੈਂ ਗੱਲ ਕਰਦਾ ਵੀ ਦਰਵਾਜ਼ੇ ਕਿੰਨੇ ਕਿੰਨੇ ਰੱਖਣੇ, ਕਿਵੇਂ ਰੱਖਣੇ ਨੇ ਵਿੱਚ, ਉਹ ਵੀ ਬਹੁਤ ਸੌਖੇ ਨੇ ਕੱਟ ਕੇ ਬਣਾਉਣੇ, ਵਿੱਚੋਂ ਕੋਈ ਵੱਡਾ ਕੰਮ ਨਹੀਂ ਹੈਗਾ। ਹੋਰ ਦੱਸੋ ਹੁਣ ਤੱਕ ਦਾ ਕੋਈ ਗੱਲ ਦੱਸਦੇ ਆ ਜੀ, ਹੁਣੀ ਦੱਸਦੇ ਆਉਂਦੇ ਆ, ਕਮਰਿਆਂ ਤੇ ਆਉਣ ਲੱਗਿਆ ਸੀਗਾ। ਇਹ ਠੀਕ ਹੈ, ਮਟੇਦਾ ਇਹਨੂੰ। ਆਹ ਤੁਹਾਡਾ ਪਲਾਟ ਹੈ, ਆਹ ਤੁਹਾਡਾ ਸ਼ੈੱਡ ਹੈ, ਤੁਹਾਡਾ ਸ਼ੈੱਡ ਕੰਪਲੀਟ ਹੋ ਗਿਆ। ਹੁਣ ਆਪਾਂ ਇਹਨੂੰ ਕਿੰਨੇ ਕਿੰਨੇ ਕਮਰੇ ਬਣਾਉਣੇ, ਕਿੰਨੇ ਹਿੱਸਿਆਂ 'ਚ ਵੰਡਣਾ। ਸ਼ੈੱਡ ਨੂੰ ਤੁਸੀਂ ਪੰਜ ਹਿੱਸਿਆਂ 'ਚ ਵੰਡਣਾ। ਆਹ ਕਿੰਨਾ ਰੱਖਿਆ ਸੀ ਆਪਾਂ ਨੇ ਉਰੇ? ਸ਼ੈੱਡ ਦੀ ਕਿੰਨੀ ਚੌੜਾਈ ਸੀਗੀ? ਹਾਂਜੀ, ਵੀਹ ਫੁੱਟ। ਲੰਬਾਈ ਕਿੰਨੀ ਸੀ? ਇੱਕ ਖਾਨਾ, ਉਹਦੀ ਕੋਈ ਗੱਲ ਨਹੀਂ, ਆਪਾਂ ਕਰਦੇ ਆਪਾਂ ਇੱਕ ਤੇ ਪੰਜ, ਇੱਕ 'ਚ ਰੱਖਣੇ ਆ ਤੁਸੀਂ ਤੁਹਾਡੇ ਬਰੀਡਰ ਬੱਕਰੇ। ਕਦੇ ਵੀ ਬੱਕਰੇ ਤੇ ਬੱਕਰੀਆਂ ਇਕੱਠੇ ਨਹੀਂ ਰੱਖਣੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਕੀ ਰੀਜ਼ਨ ਉਹਦੇ ਪਿੱਛੇ। ਠੀਕ ਹੈ ਬਾਈ ਜੀ। ਜਿਹੜਾ ਪੰਜਵਾਂ ਨੰਬਰ ਹੈ, ਪੰਜਵਾਂ ਖਾਨਾ ਹੋ ਗਿਆ ਤੁਹਾਡੇ ਬੱਚਿਆਂ ਦਾ, ਵਿੱਚ ਰਹਿ ਗਏ ਤੁਹਾਡੇ ਤਿੰਨ ਖਾਨੇ, ਇਹ ਹੈਗੇ ਤੁਹਾਡੇ ਬੱਕਰੀਆਂ ਦੇ ਖਾਨੇ। ਜੇ ਤੁਸੀਂ ਰਿਕਾਰਡ ਰੱਖਦੇ ਹੋ ਆਪਣੇ farm, ਜਿਵੇਂ ਬਾਸੀ ਸਾਹਿਬ ਨੇ ਕਿਹਾ ਸੀ ਰਿਕਾਰਡ ਰੱਖਣਾ ਬਹੁਤ ਜ਼ਰੂਰੀ ਹੈ, ਇਹ ਆਪਣੇ ਆਪ ਤੁਸੀਂ ਸਮਝ ਜਾਓਗੇ ਵੀ ਕੀ ਕੀ ਕਰਨਾ। ਮੈਂ ਤੁਹਾਨੂੰ ਮੋਟਾ-ਮੋਟਾ ਦੱਸਦਾ ਇਹਦੇ ਬਾਰੇ, ਆਪਾਂ ਡਿਟੇਲ 'ਚ ਵੀ ਗੱਲ ਕਰਾਂਗੇ ਇਹਦੇ ਬਾਰੇ। ਬਰੀਡਰ ਦੇ ਨਾਲ ਦੇ ਖਾਨੇ ਦੇ ਵਿੱਚ ਕੀ ਰੱਖਣਾ? ਜਿਹੜੀਆਂ ਪੱਠਾਂ, ਪੱਠਾਂ ਪਤਾ ਕਿਹਨੂੰ ਜਿਹੜੀਆਂ ਬੱਕਰੀਆਂ, ਛੋਟੀਆਂ ਬੱਕਰੀਆਂ ਸਾਲ ਅੱਠ ਨੌ ਦਸ ਮਹੀਨੇ ਸਾਲ ਦੀਆਂ ਪੱਠਾਂ ਕਹਿੰਦੇ ਆਪਾਂ ਨੂੰ, ਉਹ ਬੱਕਰੀਆਂ ਰੱਖਣੀਆਂ ਨੇ ਜਿਨ੍ਹਾਂ ਨੂੰ ਆਪਾਂ ਨੇ ਜਲਦੀ ਹੀਟ ਚ ਲਿਆਉਣਾ ਜਾਂ ਗੱਭਣ ਕਰਵਾਉਣਾ ਛੇਤੀ, ਜਾਂ ਉਹਨਾਂ ਦੀ ਪ੍ਰੈਗਨੈਂਸੀ ਕਰਾਉਣੀ ਹੈ, ਉਹ ਬੱਕਰੇ ਦੇ ਕੋਲ ਰੱਖਣੀ ਹੈ, ਪਰ ਬੱਕਰੇ ਦੇ ਨਾਲ ਨਹੀਂ ਰੱਖਣੀ।
ਇਹਦੇ ਪਿੱਛੇ ਇੱਕ ਰੀਜ਼ਨ ਹੈ। ਕਿਸੇ ਵੀਰ ਦੇ ਘਰ 'ਚ ਇੱਕ ਜਾਂ ਦੋ ਬੱਕਰੀਆਂ ਹੋਣ ਜਿਹਦੇ ਬੱਕਰਾ ਨਾ ਹੋਵੇ, ਹੈ ਕੋਈ? ਦੋ ਚਾਰ ਪੰਜ ਬੱਕਰੀਆਂ ਹੋਣ, ਬੱਕਰਾ ਨਾ ਹੋਵੇ, ਹੈ ਕੋਈ ਬੰਦਾ ਬੈਠਾ ਗਰੁੱਪ 'ਚ? ਕੋਈ ਬਰੀਡਰ ਹੈ ਨਹੀਂ? ਕੀ ਦਿੱਕਤ ਆਉਂਦੀ ਹੈ ਬੱਕਰੇ ਨੂੰ? ਕੋਈ ਦਿੱਕਤ ਆਈ ਹੈ ਹੀਟ 'ਚ ਆਉਣ ਲਈ? ਕੀ ਦਿੱਕਤ ਆਉਂਦੀ ਹੈ? ਆ ਜਾਓ, ਆ ਜਾਓ, ਅਰੇ ਆ ਜਾਓ ਉੱਠ ਕੇ, ਸੰਗਦੇ ਕਿਉਂ? ਆ ਜਾਓ। ਕੀ ਦਿੱਕਤ ਆਉਂਦੀ ਉਹਦੇ 'ਚ?
ਉਹ ਨਾ ਮਤਲਬ ਜਿਵੇਂ ਹੀਟ ਚ ਆਉਣ ਦੀ ਉਹ ਲ- ਦਿਖਾਉਂਦੀ ਹੁੰਦੀ ਹੈ ਬੱਕਰੀ, ਉਹ ਪੂਰੇ ਸਿੰਪਟਮ ਨਹੀਂ ਦਿਖਾਉਂਦੀ।
ਪੂਰੀ ਸਿੰਪਟਮ। ਤੇ ਨਾਲੇ ਹੀਟ ਲੇਟ ਵੀ ਹੁੰਦੀ ਹੈ।
ਹਾਂਜੀ, ਲੇਟ ਵੀ ਹੁੰਦੀ ਹੈ।
ਉਹਦੇ ਪਿੱਛੇ ਕਰ ਲਈਏ ਡਿਸਕਸ ਕੀ ਰੀਜ਼ਨ ਹੈ। ਬਾਈ ਜੀ, ਬੱਕਰਿਆਂ ਦੇ ਕੰਨ ਤੇ ਸਿੰਗ ਦੇ ਕੋਲੋਂ ਇੱਕ ਸਮੈਲ ਆਉਂਦੀ ਹੈ ਜਿਹੜੀ ਬੱਕਰੀਆਂ ਨੂੰ ਹੀਟ 'ਚ ਲਿਆਉਣ ਲਈ ਕੰਮ ਆਉਂਦੀ ਹੈ। ਜਿਨ੍ਹਾਂ ਦੇ ਘਰੇ ਬਰੀਡਰ ਨਹੀਂ ਹੈਗੇ, ਉਹਨਾਂ ਦੀਆਂ ਬੱਕਰੀਆਂ ਛੇਤੀ ਹੀਟ 'ਚ ਨਹੀਂ ਆਉਂਦੀਆਂ। ਇਹ ਬਹੁਤ ਵੱਡਾ ਕਾਰਨ ਹੈ ਜਿਹੜਾ ਕਿ ਲੋਕਾਂ ਨੂੰ ਨਹੀਂ ਪਤਾ। ਜੇ ਕਿਸੇ ਦੀ ਬੱਕਰੀ ਮੰਨ ਲਓ ਹੀਟ 'ਚ ਨਹੀਂ ਆ ਰਹੀ, ਸਾਨੂੰ ਫੋਨ ਆਉਂਦੇ ਨੇ ਰੋਜ਼ ਵੀ ਬੱਕਰੀ ਹੀਟ 'ਚ ਨਹੀਂ ਆ ਰਹੀ, ਕੋਈ ਦਵਾਈ ਦੱਸੋ। ਦਵਾਈ ਨਹੀਂ ਦੱਸਣੀ ਉਹਨੂੰ, ਜਾਂ ਤਾਂ ਆਪਣੇ ਘਰੇ ਬਰੀਡਰ ਲਿਆਓ ਉਧਾਰਾ ਮੰਗ ਕੇ ਕਿਤੋਂ ਪੰਜ ਸੱਤ ਦਸ ਦਿਨਾਂ ਲਈ, ਜਾਂ ਆਪਣੀ ਬੱਕਰੀ ਨੂੰ ਉੱਥੇ ਭੇਜੋ ਜਿੱਥੇ ਬਰੀਡਰ ਹੈਗਾ। ਹਾਂ, ਇਦਾਂ ਹੀ ਕਰਦੇ, ਆਪਣੇ ਆਪ ਹੀਟ ਚ ਆ ਜਾਊ। ਜੇ ਆਹ ਤੁਹਾਡੇ ਖਾਨੇ ਦੇ ਵਿੱਚ ਉਹ ਪੱਠਾਂ ਨੇ ਜਿਨ੍ਹਾਂ ਨੂੰ ਤੁਸੀਂ ਪ੍ਰੈਗਨੈਂਟ ਕਰਾਉਣਾ ਜਲਦੀ ਜਾਂ ਹੁਣ ਤਿਆਰ ਨੇ, ਉਹ ਬਰੀਡਰ ਦੇ ਕੋਲ ਛੱਡ ਦਿਓ। ਤੁਹਾਨੂੰ ਬਾਰ-ਬਾਰ ਬਰੀਡਰ ਇੱਧਰ ਉੱਧਰ ਘੁਮਾਉਣ ਦੀ ਸਾਰੇ ਬਾੜੇ 'ਚ ਲੋੜ ਨਹੀਂ ਹੈਗੀ। ਜਿਵੇਂ ਆਮ ਟ੍ਰੇਨਿੰਗਾਂ 'ਚ ਦੱਸਦੇ ਨੇ ਕਿ ਜੇ ਤੁਹਾਡੀਆਂ ਬੱਕਰੀਆਂ ਨੂੰ ਪਤਾ ਹੀ